ਮੇਰੇ ਨਾਲ ਸਾਡੇ ਜੀਐਸਟੀ ਡਿਪਾਰਟਮੈਂਟ ਦੇ ਸੈਕਟਰੀ ਵਿਕਾਸ ਪ੍ਰਤਾਪ ਜੀ, ਐਫਸੀਟੀ ਸਾਹਿਬ, ਔਰ ਖੱਬੇ ਪਾਸੇ ਵਰੁਣ ਰੋਜ਼ਮ ਜੀ, ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨਰ, ਜਸਕਰਨ ਬਰਾੜ ਜੀ, ਸਾਡੇ ਇਨਫੋਰਸਮੈਂਟ ਵਿੰਗ ਦੇ ਹੈੱਡ। ਅੱਜ ਪਿਛਲੇ ਲਗਭਗ ਇੱਕ ਮਹੀਨੇ ਦੇ ਅੰਦਰ ਪੰਜਾਬ ਵਿੱਚ ਜਿਹੜੇ ਟੈਕਸ ਚੋਰੀ ਕਰਨ ਵਾਲੇ ਵਿਅਕਤੀ ਸੀ, ਜਿਹੜੇ ਜੀਐਸਟੀ ਦੇ ਅੰਦਰ ਜਾਲੀ ਬਿੱਲਾਂ ਦੇ ਰਾਹੀਂ, ਬੋਗਸ ਬਿੱਲਾਂ ਦੇ ਰਾਹੀਂ ਫੇਕ ਆਈਟੀਸੀ ਰਿਟਰਨ ਕਿਵੇਂ ਲੈਂਦੇ ਸੀ, ਉਹਨਾਂ ਤੇ ਡਿਪਾਰਟਮੈਂਟ ਵੱਲੋਂ ਸਖਤ ਕਾਰਵਾਈ ਕੀਤੀ ਗਈ। ਔਰ ਪੰਜਾਬ ਵਿੱਚ ਸਰਕਾਰ ਆਉਣ ਤੋਂ ਬਾਅਦ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ, ਸਰਕਾਰ ਦਾ ਇਹ ਸਖਤ ਮੈਸੇਜ ਆ ਕਿ ਪੰਜਾਬ ਵਿੱਚ ਅਸੀਂ ਕਰਪਸ਼ਨ, ਭ੍ਰਿਸ਼ਟਾਚਾਰ, ਚਾਹੇ ਉਹ ਕਿਸੇ ਵੀ ਲੈਵਲ ਦਾ, ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਚੋਰੀ ਜਿਹੜੀ ਆ, ਉਹ ਕਿਸੇ ਵੀ ਲੈਵਲ ਦੀ ਆ, ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਉਸੇ ਮੁਹਿੰਮ ਦੇ ਤਹਿਤ, ਉਸ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਪੰਜਾਬ ਦੇ ਅੰਦਰ ਜਿਹੜੀਆਂ ਬੋਗਸ ਬਿੱਲ ਦੇ ਰਾਹੀਂ, ਫੇਕ ਆਈਟੀਸੀ ਦੇ ਰਾਹੀਂ ਕਿਸ ਤਰ੍ਹਾਂ ਡਿਪਾਰਟਮੈਂਟ ਨੂੰ ਚੂਨਾ ਲਾਉਣ ਦੀ ਜਿਹੜੀ ਕੋਸ਼ਿਸ਼ ਸੀਗੀ, ਕੁਝ ਜਾਲੀ ਫਰਮਾਂ ਬਣਾ ਕੇ ਕਰ ਰਹੇ ਸੀ, ਉਹਨਾਂ ਦੇ ਖਿਲਾਫ ਸਕੰਜਾ ਕੱਸਿਆ ਗਿਆ ਔਰ ਪੰਜਾਬ ਦੇ ਅੰਦਰ ਅਸੀਂ ਟੈਕਸ ਚੋਰੀ ਰੋਕਣ ਦੇ ਲਈ ਆਪਣੀ ਮੁਹਿੰਮ ਨੂੰ ਹੋਰ ਤਾਕਤਵਰ ਬਣਾਇਆ ਗਾ। ਔਰ ਸਾਡਾ ਡਿਪਾਰਟਮੈਂਟ ਲਗਾਤਾਰ ਜਿਹੜਾ ਟੈਕਸ ਚੋਰੀ ਕਰਦਾਗਾ, ਉਹਦੇ ਖਿਲਾਫ ਅਸੀਂ ਸਖਤ ਵਾਰ ਜਿਹੜਾ ਕਰ ਰਹੇ ਹਾਂਗੇ, ਤਾਂ ਕਿ ਪੰਜਾਬ ਦੇ ਅੰਦਰ ਅਸੀਂ ਬਿਲਕੁਲ ਚੋਰੀ ਜਿਹੜੀ ਆ ਉਹਨੂੰ ਖਤਮ ਕਰੀਏ। ਕਿਉਂਕਿ ਟੈਕਸ ਕੰਪਲਾਈਂਸ ਦੇ ਅੰਦਰ ਪੰਜਾਬ ਜਦੋਂ ਜੀਐਸਟੀ ਆਇਆਗਾ, ਜਦੋਂ ਜੀਐਸਟੀ ਰਜੀਮ ਆਈ ਆ ਵੈਟ ਤੋਂ ਬਾਅਦ, ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਪੰਜਾਬ ਦੇ ਅੰਦਰ ਵੈਟ ਵੈਟ ਦੀ ਰਜੀਮ ਸੀ, ਯਾਨੀ ਕਿ ਜਿਹੜਾ ਪਹਿਲਾ ਢਾਂਚਾ ਸੀ ਜੀਐਸਟੀ ਤੋਂ ਪਹਿਲਾਂ। ਉਸ ਤੋਂ ਬਾਅਦ ਜੀਐਸਟੀ ਆਇਆਗਾ ਔਰ ਪੁਰਾਣੀ ਸਰਕਾਰ ਦੇ ਸਮੇਂ, ਜਿਵੇਂ ਕਹਾਂ ਕਾਂਗਰਸ ਪਾਰਟੀ ਦੇ ਸਮੇਂ, ਸਤਾਰਾਂ ਤੋਂ ਲੈ ਕੇ ਬਾਈ ਤੱਕ ਟੈਕਸ ਗਰੋਥ ਲਗਭਗ ਛੇ ਪਰਸੈਂਟ ਸੀਗੀ ਔਰ ਸਾਡੀ ਸਰਕਾਰ ਆਉਣ ਤੋਂ ਬਾਅਦ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਗਰੋਥ ਜਿਹੜੀ ਆ ਉਹ ਤੇਰਾਂ ਪਰਸੈਂਟ ਤੋਂ ਅਬਵ ਹੋਈ ਹੈਗੀ। ਸੋ ਉਹਦਾ ਕਾਰਨ ਇਹੀ ਆ ਕਿ ਡਿਪਾਰਟਮੈਂਟ ਦੇ ਅੰਦਰ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ, ਡਿਪਾਰਟਮੈਂਟ ਦੇ ਅੰਦਰ ਆਈਆਈਟੀ ਹੈਦਰਾਬਾਦ ਤੋਂ ਅਸੀਂ ਮੋਡਿਊਲ ਜਿਹੜੇ ਪਰਚੇਜ਼ ਕੀਤੇ ਨੇਗੇ, ਜਿਨ੍ਹਾਂ ਦੇ ਰਾਹੀਂ ਅਸੀਂ ਜਿੱਥੇ ਜਿੱਥੇ ਸਾਨੂੰ ਕੋਈ ਚੋਰੀ ਦਿਖਦੀ ਆ, ਜਿਹੜਾ ਪੈਸਾ ਪੰਜਾਬ ਦੇ ਖਜ਼ਾਨੇ 'ਚ ਆਉਣਾ ਚਾਹੀਦਾਗਾ, ਜਿਹੜਾ ਪੈਸਾ ਮੈਂ ਸਮਝਦਾ ਜਿਹਦੇ ਨਾਲ ਪੰਜਾਬ ਦੇ ਲੋਕਾਂ ਦੀ ਤਰੱਕੀ ਹੋਣੀ ਆ, ਉਹ ਰਾਹ 'ਚ ਨਾ ਲੁੱਟਿਆ ਜਾਵੇ, ਉਹਦੀ ਚੋਰੀ ਰਾਹ 'ਚ ਨਾ ਹੋਵੇ, ਉਹਨੂੰ ਕੋਈ ਵਿਅਕਤੀ ਵਿਸ਼ੇਸ਼ ਜਾਂ ਕੋਈ ਹੋਰ ਉਹਦੀ ਚੋਰੀ ਨਾ ਕਰ ਲਵੇ, ਤਾਂ ਉਹਦੇ ਲਈ ਅਸੀਂ ਬਹੁਤ ਸਾਰੇ ਪ੍ਰਾਵਧਾਨ ਜਿਹੜੇ ਨੇ, ਸਾਡੇ ਡਿਪਾਰਟਮੈਂਟ ਦੇ ਦੋਨੋਂ ਅਫਸਰ ਸਾਹਿਬਾਨ ਬੈਠੇ ਨੇ, ਸਾਰਿਆਂ ਨੇ ਬੜੀ ਸੂਝ-ਬੂਝ ਦੇ ਨਾਲ ਅਸੀਂ ਡਿਪਾਰਟਮੈਂਟ 'ਚੋਂ ਸਾਰੀਆਂ ਚੋਰੀਆਂ ਅਸੀਂ ਪਲੱਗ ਕੀਤੀਆਂ ਨੇਗੀਆਂ, ਜਿਹੜੀਆਂ ਮੈਂ ਸਮਝਦਾ ਟੈਕਸ ਦੇ ਵਿੱਚ ਹੁੰਦੀਆਂ ਸੀ। ਉਸੇ ਲੜੀ ਦੇ ਤਹਿਤ ਅਸੀਂ ਅੰਮ੍ਰਿਤਸਰ ਦੇ ਅੰਦਰ ਅੰਮ੍ਰਿਤਸਰ ਦੇ ਅੰਦਰ ਜਿਹੜਾ ਗੋਲਡ ਗੋਲਡ ਸੋਨੇ ਦੇ ਉੱਤੇ ਬਗੈਰ ਬਿੱਲ, ਯਾਨੀ ਉਹ ਸੋਨਾ ਉਹਨਾਂ ਨੇ ਪਰਚੇਜ ਕਿੱਥੋਂ ਕਰਕੇ ਲਿਆਂਦਾ, ਉਸ ਫਰਮ ਨੇ ਸੋਨਾ ਕਿੱਥੋਂ ਖਰੀਦਿਆ, ਔਰ ਲਗਭਗ ਤਿੰਨ ਸੌ ਛੱਤੀ ਕਰੋੜ ਰੁਪਇਆ, ਇੱਕ ਫਰਮ ਤੋਂ ਤਿੰਨ ਸੌ ਛੱਤੀ ਕਰੋੜ ਰੁਪਇਆ ਦੇ ਜਾਲੀ ਬਿੱਲ ਸਾਨੂੰ ਮਿਲੇ ਨੇਗੇ। ਔਰ ਇਹਦੇ ਵਿੱਚ ਮੈਂ ਸਮਝਦਾ ਇੱਕ ਵੱਡੀ ਕਾਰਵਾਈ ਅੱਜ ਤੱਕ ਦੀ, ਹੁਣ ਤੱਕ ਦੀ, ਜੇ ਮੈਂ ਕਹਾਂ ਹਿਸਟੋਰੀਕਲੀ ਇੱਕ ਵੱਡੀ ਮੁਹਿੰਮ ਜਿਹੜੀ ਆ ਹੋਈ ਆ, ਔਰ ਤਿੰਨ ਸੌ ਛੱਤੀ ਕਰੋੜ ਰੁਪਏ ਦੀ ਇਹ ਅਸੀਂ ਚੋਰੀ ਜਿਹੜੀ ਆ ਉਹ ਫੜੀ ਆ ਕਿ ਅੰਮ੍ਰਿਤਸਰ ਦੇ ਅੰਦਰ ਜਾਲੀ ਬਿੱਲ, ਖਾਸ ਕਰਕੇ ਸੋਨੇ ਦੇ ਸਬੰਧ ਦੇ ਵਿੱਚ, ਗੋਲਡ ਦੇ ਸਬੰਧ ਵਿੱਚ ਫੇਕ ਬਿੱਲ ਤਿਆਰ ਕੀਤੇ ਗਏ ਸੀ, ਇਹ ਹੋਈ ਆ। ਇਸੇ ਤੇ ਇਸ ਤੋਂ ਇਲਾਵਾ ਕਿਉਂਕਿ ਇਹਨਾਂ ਇਹ ਫਰਮਾਂ ਨੇ, ਸਾਡਾ ਐਨਫੋਰਸਮੈਂਟ ਵਿੰਗ ਨੇ ਜਦੋਂ ਜਾਂਚ ਕੀਤੀ, ਇਹ ਫਰਮਾਂ ਨੇ ਕਿੱਥੋਂ ਸੋਨਾ ਖਰੀਦ ਕੇ ਲਿਆ ਕੇ ਗਾਹਕਾਂ ਨੂੰ ਵੇਚਿਆ, ਕੋਈ ਵੀ ਉਹਨਾਂ ਕੋਲ ਹਿਸਟਰੀ ਨਹੀਂ ਸੀਗੀ, ਕੋਈ ਵੀ ਉਹਨਾਂ ਕੋਲੇ ਰਿਕਾਰਡ ਨਹੀਂ ਸੀਗਾ ਕਿ ਸੋਨਾ ਉਹਨਾਂ ਨੇ ਕਿੱਥੋਂ ਖਰੀਦ ਕੇ ਲਿਆਂਦਾਗਾ। ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਆ, ਔਰ ਇਹਨਾਂ ਫਰਮਾਂ ਦੀ ਅਸੀਂ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਆ, ਔਰ ਵੀਹ ਕਰੋੜ ਰੁਪਏ ਦੇ ਕਰੀਬ ਜਿਹੜਾ ਪੈਨਲਟੀ ਆ ਉਹ ਵੀ ਲਾਈ ਆ, ਤਾਂ ਕਿ ਪੰਜਾਬ ਦੇ ਅੰਦਰ ਕੋਈ ਵੀ ਵਿਅਕਤੀ ਜਿਹੜਾ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਨਾ ਲਾ ਸਕੇ, ਪੰਜਾਬ ਦੇ ਜੀਐਸਟੀ ਸਿਸਟਮ ਨੂੰ ਖਰਾਬ ਨਾ ਕਰ ਸਕੇ। ਸੋ ਵੀਹ ਕਰੋੜ ਰੁਪਏ ਦੀ ਜਿਹੜੀ ਆ ਅਸੀਂ ਇਹਦੇ ਤੋਂ ਰਿਕਵਰੀ ਜਿਹੜੀ ਆ ਉਹ ਵੀ ਕਰਾਂਗੇ। ਇਹਦੇ ਨਾਲ ਦੀ ਨਾਲ ਇੱਕ ਲੁਧਿਆਣਾ ਦੇ ਅੰਦਰ ਤਿੰਨ ਸੌ ਛੱਤੀ ਕਰੋੜ ਰੁਪਇਆ ਅੰਮ੍ਰਿਤਸਰ ਦੇ ਅੰਦਰ, ਔਰ ਦੂਸਰਾ ਲੁਧਿਆਣਾ ਦੇ ਅੰਦਰ ਦੂਸਰੀ ਕੰਪਨੀ ਜਿਹੜੀ ਆ ਉਹ ਲੁਧਿਆਣਾ ਦੇ ਅੰਦਰ ਆ, ਉਹ ਚਾਰ ਸੌ ਚੌਵੀ ਕਰੋੜ ਰੁਪਇਆ, ਚਾਰ ਸੌ ਚੌਵੀ ਕਰੋੜ ਰੁਪਏ ਦੇ ਬਿੱਲ ਨੇ ਜਿਹੜੇ ਜਾਲੀ ਬਿੱਲ ਨੇ, ਉਹਨਾਂ ਦਾ ਵੀ ਪਰਦਾਫਾਸ਼ ਹੋਇਆਗਾ। ਔਰ ਮੈਂ ਸਮਝਦਾ ਇੱਕ ਵੱਡੀ ਜਿਹੜੀ ਮੁਹਿੰਮ ਆ ਉਹਨੂੰ ਵੀ ਸਾਡੀ ਨੂੰ ਸਫਲਤਾ ਮਿਲੀ ਆ, ਔਰ ਇਹਦੇ ਵਿੱਚ ਲਗਭਗ ਪੱਚੀ ਕਰੋੜ ਰੁਪਇਆ ਪੱਚੀ ਕਰੋੜ ਰੁਪਇਆ ਜਿਹੜਾ ਉਹ ਟੈਕਸ ਦਾ ਚਾਰਜ ਕੀਤਾ ਜਾਊਗਾ। ਇਹ ਦੋ ਵੱਡੀਆਂ ਸਾਡੀਆਂ ਪ੍ਰਾਪਤੀਆਂ ਗੋਲਡ ਦੇ ਅੰਦਰ ਨੇਗੀਆਂ, ਤਿੰਨ ਸੌ ਛੱਤੀ ਕਰੋੜ ਰੁਪਇਆ ਦੇ ਜਾਲੀ ਬਿੱਲ ਅੰਮ੍ਰਿਤਸਰ, ਔਰ ਜਿਹਦੇ ਵਿੱਚੋਂ ਵੀਹ ਕਰੋੜ ਦੀ ਪੈਨਲਟੀ ਬਣਦੀ ਹੈ ਟੈਕਸ ਐਂਡ ਪੈਨਲਟੀ, ਔਰ ਦੂਸਰੀ ਚਾਰ ਸੌ ਚੌਵੀ ਕਰੋੜ ਰੁਪਏ ਦੇ ਲੁਧਿਆਣਾ ਦੀ ਇੱਕ ਫਰਮ ਆ ਜਿਹਦੇ ਵਿੱਚੋਂ ਟੈਕਸ ਐਂਡ ਪੈਨਲਟੀ ਲਗਭਗ ਪੱਚੀ ਕਰੋੜ ਰੁਪਇਆ ਬਣਦਾਗਾ। ਇਹ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਫਰਾਡ ਨੇ ਡਿਟੈਕਟ ਕੀਤੇ ਨੇਗੇ, ਜਿਨ੍ਹਾਂ ਦੇ ਨਾਲ ਮੈਂ ਸਮਝਦਾ ਡਿਪਾਰਟਮੈਂਟ ਸਾਡਾ ਹੋਰ ਮਜ਼ਬੂਤ ਹੋਇਆ ਹੈ। ਇਸ ਤੋਂ ਇਲਾਵਾ ਜਿਹੜੀਆਂ ਕੁਝ ਫਰਮਾਂ ਪੰਜਾਬ ਦੇ ਅੰਦਰ ਕੁਝ ਫਰਮਾਂ ਪੰਜਾਬ ਦੇ ਅੰਦਰ ਜਿਹੜੀਆਂ ਸੈਂਟਰਲ ਜੁਰਿਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ, ਜਿਹੜੀਆਂ ਕੇਂਦਰ ਸਰਕਾਰ ਕੋਲੇ ਰਜਿਸਟਰਡ ਸੀਗੀਆਂ। ਬੜੀ ਇੰਪੋਰਟੈਂਟ ਗੱਲ ਆ ਕਿ ਜਿਹੜੀਆਂ ਸੈਂਟਰ ਸਰਕਾਰ ਦੀ ਜੁਰਿਡਿਕਸ਼ਨ ਦੇ ਅੰਦਰ ਰਜਿਸਟਰਡ ਹੋਈਆਂ ਸੀ, ਕਿਉਂਕਿ ਜਿਹੜੀ ਰਜਿਸਟ੍ਰੇਸ਼ਨ ਆ ਜੀਐਸਟੀ ਦੀ, ਉਹ ਸਟੇਟ ਕੋਲ, ਸਟੇਟ ਵੀ ਕਰ ਸਕਦਾਗਾ, ਕੋਈ ਵਿਅਕਤੀ ਸਟੇਟ ਕੋਲੇ ਵੀ ਆਪਣੇ ਆਪ ਨੂੰ ਰਜਿਸਟਰ ਕਰਵਾ ਸਕਦਾਗਾ ਜੀਐਸਟੀ ਦੇ ਅੰਦਰ, ਕੋਈ ਵਿਅਕਤੀ ਜਿਹੜਾ ਉਹ ਸੈਂਟਰ ਕੋਲੇ ਵੀ ਕਰਵਾ ਸਕਦਾਗਾ। ਔਰ ਲਗਭਗ ਤਿੰਨ ਸੌ ਤਿੰਨ ਫਰਮਾਂ ਦਾ ਤਿੰਨ ਸੌ ਤਿੰਨ ਫਰਮਾਂ ਦਾ ਦੇ ਵਿੱਚੋਂ ਚਾਰ ਹਜ਼ਾਰ ਚੁਤਾਲੀ ਕਰੋੜ ਰੁਪਏ ਦਾ, ਚਾਰ ਹਜ਼ਾਰ ਚੁਤਾਲੀ ਕਰੋੜ ਰੁਪਏ ਦੀ ਜਿਹੜੀ ਲੋਹੇ ਦੀ, ਆਇਰਨ ਦੀ ਜਾਲੀ ਸੇਲ ਪਰਚੇਜ਼ ਦਿਖਾ ਕੇ ਜਿਹੜੇ ਆਈਟੀਸੀ ਰਿਟਰਨ ਲੈਂਦੇ ਸੀ, ਉਹ ਵਿਅਕਤੀ ਅਸੀਂ ਫੜੇ ਨੇਗੇ। ਚਾਰ ਹਜ਼ਾਰ ਚੁਤਾਲੀ ਕਰੋੜ ਰੁਪਏ ਦੀ ਜਿਹੜੀ ਆ ਲੋਹੇ ਦੀ ਜਿਹੜੀ ਆ ਜਾਲੀ ਸੇਲ ਪਰਚੇਜ਼ ਦੇ ਸੀ ਫਰਮਾਂ, ਤਿੰਨ ਸੌ ਤਿੰਨ ਫਰਮਾਂ ਡਿਟੈਕਟ ਕੀਤੀਆਂ ਔਰ ਉਹਨਾਂ ਵਿੱਚੋਂ ਜਿਹੜੀਆਂ ਦੋ ਸੌ ਛੇ ਫਰਮਾਂ ਦੋ ਸੌ ਛੇ ਫਰਮਾਂ ਸੀਗੀਆਂ, ਟੋਟਲ ਤਿੰਨ ਸੌ ਤਿੰਨ ਫਰਮਾਂ ਨੇਗੀਆਂ ਹੁਣ ਤੱਕ, ਜਿਹੜੀਆਂ ਅਦਰ ਸਟੇਟਸ ਵੀ ਨੇ, ਕਿਉਂਕਿ ਜਿਹੜੀਆਂ ਸਟੇਟ ਦੀਆਂ ਨੇਗੀਆਂ, ਸੌਰੀ, ਸੈਂਟਰ ਦੀਆਂ ਨੇਗੀਆਂ, ਉਹ ਦੋ ਸੌ ਛੇ ਨੇਗੀਆਂ ਔਰ ਦੋ ਸੌ ਗਿਆਰਾਂ ਫਰਮਾਂ ਜਿਹੜੀਆਂ ਉਹ ਪੰਜਾਬ 'ਚ ਰਜਿਸਟਰਡ ਹੋ ਜਾਂਦੀਆਂ ਸੀ। ਦੋ ਸੌ ਤਿੰਨ ਸੌ ਤਿੰਨ ਹੋ ਗਈਆਂ ਟੋਟਲ, ਜਿਹੜੀਆਂ ਸੈਂਟਰ ਦੀਆਂ ਸੀਗੀਆਂ ਉਹ ਬਣ ਗਈਆਂ ਦੋ ਸੌ ਛੇ ਤੇ ਸਟੇਟ ਦੀਆਂ ਗਿਆਰਾਂ। ਇਹ ਦੋ ਸੌ ਸਤਾਰਾਂ ਮੈਂ ਸਟੇਟ ਤੇ ਉਹਦੀਆਂ ਕਹਿ ਰਿਹਾ ਕਿ ਪੰਜਾਬ ਦੀਆਂ, ਉਹ ਦੂਜੀਆਂ ਅਦਰ ਸਟੇਟਸ ਮੈਂ ਵੀ ਕਹਿ ਰਿਹਾ ਸੀਗਾ, ਛਿਆਸੀ ਜਿਹੜੀਆਂ ਨੇ, ਛਿਆਸੀ ਨੇਗੀਆਂ, ਨਹੀਂ ਨਹੀਂ ਛਿਆਸੀ ਨਹੀਂ, ਤੁਸੀਂ ਛਿਆਸੀ ਜਿਹੜੀਆਂ ਨੇਗੀਆਂ ਉਹ ਅਦਰ ਸਟੇਟਸ ਨੇਗੀਆਂ।
ਛਿਆਸੀ ਅਦਰ ਸਟੇਟਸ।
ਤਿੰਨ ਸੌ ਤਿੰਨ ਦੇ ਵਿੱਚੋਂ ਛਿਆਸੀ ਜਿਹੜੀਆਂ ਨੇ ਉਹ ਅਦਰ ਸਟੇਟ ਦੀਆਂ ਨੇਗੀਆਂ, ਸੈਂਟਰ ਦੀਆਂ ਜਿਹੜੀਆਂ ਨੇਗੀਆਂ ਉਹ ਦੋ ਸੌ ਛੇ ਨੇਗੀਆਂ, ਗਿਆਰਾਂ ਪੰਜਾਬ ਦੀਆਂ ਸੀਗੀਆਂ। ਇਹਨਾਂ ਸਾਰੀਆਂ ਨੂੰ ਅਸੀਂ, ਜਿਹੜੀਆਂ ਪੰਜਾਬ ਦੇ ਅੰਦਰ ਆਉਂਦੀਆਂ ਸੀ ਗਿਆਰਾਂ ਦੀ ਗਿਆਰਾਂ, ਉਹਨਾਂ ਦੀ ਅਸੀਂ ਜਿਹੜੀ ਆ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਆ ਔਰ ਹੁਣ ਸੈਂਟਰ ਦੀਆਂ ਅਸੀਂ ਲਿਖ ਕੇ ਭੇਜਿਆ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹਨਾਂ ਦੋ ਸੌ ਸਤਾਰਾਂ ਫਰਮਾਂ ਚੋਂ ਇਹਨਾਂ ਦੋ ਸੌ ਸਤਾਰਾਂ ਫਰਮਾਂ ਚੋਂ ਨੜਿੰਨਵੇਂ ਕਰੋੜ ਰੁਪਏ, ਨੜਿੰਨਵੇਂ ਕਰੋੜ ਦੀ ਜਿਹੜੀ ਆਈਟੀਸੀ ਪਈ ਸੀਗੀ ਇਹਨਾਂ ਨੂੰ, ਜਿਹੜੀ ਮੈਂ ਸਮਝਦਾ ਨੇ ਲੈ ਲੈਣੀ ਸੀਗੀ ਸਾਡੇ ਤੋਂ, ਉਹ ਵੀ ਅਸੀਂ ਬਲੌਕ ਕੀਤੀ ਆ। ਜਿਹੜਾ ਰਿਟਰਨ ਇਹਨਾਂ ਨੇ ਲੈ ਲੈਣਾ ਸੀਗਾ, ਅਸੀਂ ਪੈਸਾ ਯਾਨੀ ਨੜਿੰਨਵੇਂ ਪੁਆਇੰਟ ਸੱਤ ਕਰੋੜ ਰੁਪਇਆ, ਨੜਿੰਨਵੇਂ ਪੁਆਇੰਟ ਸੱਤ ਕਰੋੜ ਰੁਪਇਆ ਜਿਹੜਾ ਮੈਂ ਸਮਝਦਾ ਇਹਨਾਂ ਨੇ ਕਢਾ ਲੈਣਾ ਸੀਗਾ, ਅਸੀਂ ਉਹ ਸੈਂਟਰ ਕੋਲੋਂ ਬਲੌਕ ਕੀਤਾਗਾ। ਇਹ ਮੈਂ ਸਮਝਦਾ ਕਿ ਠੱਗੀ ਜਿਹੜੀ ਜਿਹੜੀ ਪੰਜਾਬ ਦੇ ਖਜ਼ਾਨੇ ਨੂੰ ਇਹਨਾਂ ਨੇ ਲੁੱਟ ਲੈਣਾ ਸੀਗਾ, ਉਹ ਵੀ ਤੁਰੰਤ ਬਚਾਈ ਆ। ਸੋ ਇਹ ਤੁਰੰਤ ਅਸੀਂ ਬਲੌਕ ਕੀਤਾਗਾ। ਇਹਦੇ ਮਾਮਲੇ 'ਚ ਲਗਭਗ ਹੁਣ ਤੱਕ ਸੱਤ ਸੌ ਸੱਤ ਸੱਤ ਸੌ ਤੋਂ ਵੱਧ ਜਿਹੜਾ ਹੈਗਾ ਉਹ ਜਾਲੀ ਆਈਟੀਸੀ ਰਿਟਰਨ ਦਾ ਅਸੀਂ ਕੇਸ ਡਿਟੈਕਟ ਕੀਤਾਗਾ, ਫੜਿਆਗਾ ਔਰ ਫਰਮਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਵੀ ਅਸੀਂ ਸਟਾਰਟ ਕੀਤੀ ਆ। ਜਿਹੜੀਆਂ ਪੰਜਾਬ 'ਚ ਗਿਆਰਾਂ ਨੇਗੀਆਂ, ਉਹ ਵੀ ਕੈਂਸਲ ਕਰਤੀਆਂ ਜਾਂ ਸਸਪੈਂਡ ਕਰਤੀਆਂ ਜਾਂ ਕੈਂਸਲ ਕਰਤੀਆਂ। ਔਰ ਇਹਨਾਂ ਇਹ ਸਾਰੀਆਂ ਜਿਹੜੀਆਂ ਦੋ ਸੌ ਛੇ ਫਰਮਾਂ ਸੈਂਟਰ ਦੀਆਂ ਨੇਗੀਆਂ, ਉਹਦੀਆਂ ਅਸੀਂ ਸੈਂਟਰ ਗਵਰਨਮੈਂਟ ਨੂੰ ਲਿਖ ਕੇ ਭੇਜਿਆ ਗਿਆ ਕਿ ਤੁਰੰਤ ਇਹਨਾਂ ਫਰਮਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹਨਾਂ ਵਿੱਚੋਂ ਲਗਭਗ ਹੁਣ ਤੱਕ ਅਸੀਂ ਜਿਹੜੀ ਲੁਧਿਆਣਾ ਦੇ ਅੰਦਰ ਵੱਡੀ ਕਾਰਵਾਈ ਆ, ਜਿਹੜੀ ਕ੍ਰਿਮੀਨਲ ਲਾਇਬਿਲਿਟੀ ਆ, ਜੇਕਰ ਕੋਈ ਵਿਅਕਤੀ ਜਾਲੀ ਫਰਮ ਬਣਾ ਕੇ, ਫਰਜ਼ੀ ਫਰਮ ਬਣਾ ਕੇ ਸਟੇਟ ਦੇ ਟੈਕਸ ਢਾਂਚੇ ਦੇ ਅੰਦਰ ਵੜ ਕੇ ਇੱਕ ਡਿਜ਼ਾਈਨ ਬਣਾ ਕੇ ਲੁੱਟਦਾਗਾ, ਤਾਂ ਉਹਦੇ ਖਿਲਾਫ ਕ੍ਰਿਮੀਨਲ ਲਾਇਬਿਲਿਟੀ ਵੀ ਸ਼ੁਰੂ ਹੁੰਦੀ ਆ। ਸੋ ਅਸੀਂ ਗਿਆਰਾਂ ਵਿਅਕਤੀ ਹੁਣ ਤੱਕ ਲੁਧਿਆਣਾ ਦੇ ਅੰਦਰ ਗਿਆਰਾਂ ਵਿਅਕਤੀਆਂ ਦੀ ਅਸੀਂ ਅਰੈਸਟ ਪਾਈ ਆ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਭੇਜਿਆ ਗਿਆ। ਔਰ ਲਗਭਗ ਹੁਣ ਤੱਕ ਅਸੀਂ ਜਿਹੜੇ ਜਾਲੀ ਬਿੱਲਾਂ ਬਿੱਲ ਸੀ ਪੰਜ ਸੌ ਤੇਤੀ ਕਰੋੜ ਚੋਂ ਦੋ ਕਰੋੜ ਦੀ ਰਿਕਵਰੀ ਹੋ ਚੁੱਕੀ ਆ।
Subscribe to One India channel and never miss an update.